ਇਹ ਆਪਾਂ ਨੇ ਅੱਜ ਮੱਕੀ ਦਾ ਅਚਾਰ ਪਾਇਆ ਸੀ ਜੀ। ਆਹ ਵੀਰ ਬੱਕਰੀਆਂ ਵਾਲੇ ਪਹੁੰਚੇ ਨੇ। ਚਲੋ ਇਹਨਾਂ ਦੀ ਵੀ ਰਲਿਆ ਹੋਇਆ ਸੀ ਬੱਕਰੀਆਂ ਦੇ। ਜੇ ਮਤਲਬ ਆਪਾਂ ਬੀਜਾਂਗੇ ਕੁਛ ਤਾਂ ਇਹ ਵੀ ਵਿਚਾਰੀਆਂ ਖਾ ਲੈਣਗੀਆਂ, ਕਿਉਂਕਿ ਬਾਕੀ ਤਾਂ ਸਾਰੇ ਕਿਤੇ ਹੁਣ ਜੀਰੀ ਲੱਗਣ ਲੱਗ ਗਈ, ਨਾ ਕੋਈ ਜਾਨਵਰ ਨੂੰ ਲੁਕਣ ਦੀ ਥਾਂ ਰਹਿ ਗਈ ਤੇ ਨਾ ਕੋਈ ਬੱਕਰੀਆਂ ਨੂੰ ਚਰਨ ਵਾਸਤੇ ਕੋਈ ਜਾਨਵਰ ਜਿਹੜੇ ਵੀ ਮਤਲਬ ਆਪਣੇ ਸੁੱਕੇ ਵਾਹਣਾਂ ਦੇ ਵਿੱਚ ਰਹਿੰਦੇ ਨੇ, ਉਹ ਭਰਾਵੋ ਬਹੁਤ ਘੱਟ ਗਏ। ਇਸ ਕਰਕੇ ਆ ਬੱਕਰੀਆਂ ਨੇ, ਇਹ ਵੱਢਾਂ ਦੇ ਵਿੱਚ ਚਰਦੀਆਂ ਨੇ। ਅੱਜ ਆਪਾਂ ਨੇ ਮੱਕੀ ਦਾ ਵੱਢ ਕਰਿਆ। ਇਹ ਬਾਈ ਬੱਕਰੀਆਂ ਲੈ ਕੇ ਆਏ ਨੇ ਕਰੇਲੇ ਹੋਰੀਂ।
60 ਬੱਕਰੀਆਂ ਚੱਲ ਰਹੀਆਂ ਨੇ, 60 ਬੱਕਰੀਆਂ ਚੱਲ ਰਹੀਆਂ ਨੇ ਬਾਈ।
ਹਾਂ ਹਾਂ ਜੀ ਮੱਘਰ ਸਿੰਘ।
ਬਹੁਤ ਵੱਡਾ ਤੇਰਾ ਯੋਗਦਾਨ ਹੈ ਪਿੰਡ ਇਹ 'ਚ।
ਅੱਛਾ ਜੀ, ਠੀਕ ਆ,
ਮੱਕੀ ਦੇ ਵੱਢ ਅਸੀਂ ਤਾਂ ਕਹਿੰਦਾ ਸਭ ਹੀ ਬੀਜੇ ਥੋੜੀ ਥੋੜੀ ਮੱਕੀ।
ਠੀਕ ਆ, ਠੀਕ ਆ। ਤੁਹਾਡੇ ਵਾਸਤੇ ਲਾਹੇਵੰਦ ਆ, ਸਾਰਿਆਂ ਵਾਸਤੇ।
ਹਾਂ, ਨਾਲੇ ਤਾਂ ਹੁਣ ਜਾਨਵਰ 100 ਜਾਨਵਰ ਰਹਿੰਦਾ ਹੋਊ ਇਹ 'ਚ।
ਠੀਕ ਆ, ਠੀਕ ਆ।
ਅੱਛਾ, ਬੱਕਰੀਆਂ ਦੇਖ ਲਾ 90 80 ਨੇ ਹੁਣ ਸਾਰੀਆਂ ਰੱਜ ਲੀਆਂ, ਫੁੱਲ ਹੋ ਗਈਆਂ, ਸੀਸਾਂ ਦੇਣੀਆਂ ਸਾਰੀ ਰਾਤ।
ਨਾ ਨਾ ਵਧੀਆ, ਨਾ ਨਾ ਠੀਕ ਆ।
ਸਾਡਾ ਵੀ ਮਨ ਖੁਸ਼ ਹੋ ਗਿਆ ਵੀ ਸਾਡਾ ਮਾਲ ਰੱਜ ਲਿਆ।
ਤਾਂ ਹੁਣ ਹਰਾ ਚਾਰਾ ਘੱਟ ਹੀ ਮਿਲਦਾ।
ਹਾਂ, ਹਰਾ ਚਾਰਾ ਬਈ ਕਿੱਥੇ ਹੁਣ ਬਾਹੇ ਤਾਂ ਪੈਂਦੇ ਆਲੇ ਦੁਆਲੇ ਵਾਹਣ।
ਠੀਕ ਆ, ਧੰਨਵਾਦ ਭਾਈ ਬੱਕਰੀਆਂ ਵਾਲੇ।
ਹੂੰ। ਹਾਂ ਹਾਂ।
ਇਹਨਾਂ ਨੇ ਧੰਨਵਾਦ ਕਰਿਆ, ਕਹਿੰਦੇ ਸਾਡੀਆਂ ਬੱਕਰੀਆਂ ਰੱਜ ਲਈਆਂ ਇੱਕ ਦਿਨ। ਆਹ ਮਜ਼ਦੂਰਾਂ ਨੂੰ ਵਿਚਾਰਿਆਂ ਨੂੰ ਲੇਬਰ ਮਿਲ ਜੂ, ਸਾਰਿਆਂ ਦਾ ਰੁਜ਼ਗਾਰ ਚੱਲਦਾ ਭਰਾਵੋ ਕਿਸਾਨ ਦੇ ਸਿਰ ਤੇ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਟਰੈਕਟਰ ਲਾਉਣਾ।